ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਗੁਲਾਬੇਵਾਲਾ ਪੱਚੀ ਐਫ ਵਿਖੇ। ਇੱਥੇ ਤੁਹਾਨੂੰ ਕਰਾਵਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਗੁਲਾਬੇਵਾਲਾ ਪੱਚੀ ਐਫ ਜ਼ਿਲ੍ਹਾ ਸ਼੍ਰੀ ਗੰਗਾਨਗਰ ਅਤੇ ਤਹਿਸੀਲ ਤੇ ਵਿਧਾਨ ਸਭਾ ਹਲਕਾ ਸ਼੍ਰੀ ਕਰਨਪੁਰ ਦਾ ਮਸ਼ਹੂਰ ਤੇ ਪੁਰਾਣਾ ਪਿੰਡ ਹੈ। ਇਹ ਪਿੰਡ ਸ਼੍ਰੀ ਗੰਗਾਨਗਰ ਤੋਂ ਸ਼੍ਰੀ ਕਰਨਪੁਰ ਮੁੱਖ ਸੜਕ ਤੇ ਵਸਿਆ ਹੋਇਆ ਹੈ। ਗੁਲਾਬੇਵਾਲਾ ਸ਼੍ਰੀ ਗੰਗਾਨਗਰ ਤੋਂ ਤੇਤੀ ਕਿਲੋਮੀਟਰ, ਸ੍ਰੀ ਕਰਨਪੁਰ ਤੋਂ ਉੱਨੀ ਕਿਲੋਮੀਟਰ, ਪਦਮਪੁਰ ਤੋਂ ਪੱਚੀ ਕਿਲੋਮੀਟਰ ਅਤੇ ਕੇਸਰੀ ਸਿੰਘਪੁਰ ਤੋਂ ਨੌ ਕੁ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਹੈ। ਲਹਿੰਦੇ ਪੰਜਾਬ ਦਾ ਸ਼ਹਿਰ ਬਹਾਵਲ ਨਗਰ ਇਸ ਦੇ ਬਿਲਕੁਲ ਸਾਹਮਣੇ ਹੈ। ਗੁਲਾਬੇ ਵਾਲੇ ਦੇ ਆਸੇ-ਪਾਸੇ ਦੇ ਪਿੰਡ ਅਰੈਣ, ਕਮੀਨਪੁਰਾ, ਉਨੱਤੀ ਐਫ, ਚੌਵੀ ਐਫ ਤੇ ਜਗਤੇਵਾਲਾ ਹਨ। ਗੱਲ ਕਰੀਏ ਪਿੰਡ ਦੇ ਪਿਛੋਕੜ ਦੀ ਤਾਂ ਕੋਟਕਪੂਰਾ ਦੇ ਨੇੜਲੇ ਪਿੰਡ ਖਾਰਾ ਵਿੱਚ ਘਣੀਏ ਦੇ ਪੰਜ ਪੁੱਤਰ ਸਨ: ਖੁਸ਼ਹਾਲ ਸਿੰਘ, ਬੀਲਾ ਸਿੰਘ, ਬੁੱਧ ਸਿੰਘ, ਕੱਕੜ ਸਿੰਘ ਤੇ ਸਭ ਤੋਂ ਛੋਟੇ ਸਨ ਗੁਲਾਬ ਸਿੰਘ। ਇਹਨਾਂ ਦੇ ਪਿਤਾ ਦੀ ਮੌਤ ਜਵਾਨੀ ਦੇ ਵਿੱਚ ਹੋ ਗਈ ਸੀ ਤੇ ਉਸ ਸਮੇਂ ਖੁਸ਼ਹਾਲ ਸਿੰਘ ਗੱਭਰੂ ਸੀ ਤੇ ਉਹ ਖਾਰੇ ਤੋਂ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਉਦੇਕਰਨ ਆ ਗਏ। ਘਣੀਏ ਦੇ ਭਰਾ ਤੇਜਾ ਤੇ ਕੰਧਾਰੀ ਦੀ ਔਲਾਦ ਵੀ ਉਦੇਕਰਨ ਆ ਗਈ। ਉੱਥੇ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਇਲਾਕੇ ਵਿੱਚ ਚੰਗੀ ਥਾਂ ਦੇਖ ਕੇ ਖੁਸ਼ਹਾਲ ਸਿੰਘ ਨੇ ਮੋੜੀ ਗੱਡੀ ਤੇ ਪਿੰਡ ਵਸਾ ਦਿੱਤਾ ਤੇ ਆਪਣੇ ਛੋਟੇ ਭਰਾ ਦੇ ਨਾਮ ਤੇ ਪਿੰਡ ਦਾ ਨਾਮ ਗੁਲਾਬੇਵਾਲਾ ਰੱਖਿਆ। ਉਸ ਤੋਂ ਕੁਝ ਸਮਾਂ ਬਾਅਦ ਬੀਕਾਨੇਰ ਰਿਆਸਤ ਦੇ ਸਾਰਾ ਇਲਾਕਾ ਬਰਾਨੀ ਸੀ ਤੇ ਬਰਸਾਤ ਬਹੁਤ ਘੱਟ ਹੁੰਦੀ ਸੀ। ਅਜੇ ਤੱਕ ਨਹਿਰਾਂ ਵੀ ਨਹੀਂ ਬਣੀਆਂ ਸੀ ਤੇ ਉਦੋਂ ਲੋਕ ਮਾਲ ਡੰਗਰ ਲੈ ਕੇ ਇਸ ਇਲਾਕੇ ਦੇ ਵਿੱਚ ਆਇਆ ਕਰਦੇ ਸਨ। ਜਿਹੜੇ ਬਜ਼ੁਰਗ ਜ਼ਮੀਨ ਵੇਖਣ ਵਾਸਤੇ ਆਏ, ਉਹਨਾਂ ਨੇ ਪਿੰਡ ਅਰੈਣ ਅਤੇ ਪਿੰਡ ਫਰੀਦਸਰ, ਜਿਸ ਨੂੰ ਹੁਣ ਕੇਸਰੀ ਸਿੰਘਪੁਰ ਮੰਡੀ ਦੇ ਵਜੋਂ ਜਾਣਿਆ ਜਾਂਦਾ, ਦੇ ਦਰਮਿਆਨ ਇਲਾਕਾ ਵੇਖਿਆ ਤੇ ਪਸੰਦ ਕੀਤਾ। ਇਹ ਦੋਵੇਂ ਪਿੰਡ ਮੁਸਲਮਾਨਾਂ ਦੇ ਸਨ ਤੇ ਵਿਚਾਲੇ ਕਾਫੀ ਸਰਕਾਰੀ ਮਲਕੀਅਤ ਪਈ ਸੀ। ਇਸ ਜ਼ਮੀਨ ਤੇ ਪਿੰਡ ਵਸਾਉਣ ਦਾ ਫੈਸਲਾ ਕੀਤਾ ਤੇ ਪਿੰਡ ਦਾ ਨਾਮ ਵੀ ਪਿਛਲੇ ਪਿੰਡ ਗੁਲਾਬੇਵਾਲਾ ਦੇ ਨਾਮ ਤੇ ਗੁਲਾਬੇਵਾਲਾ ਰੱਖਿਆ।
ਇਹ ਪਿੰਡ ਉਸ ਵੇਲੇ ਬੀਕਾਨੇਰ ਰਿਆਸਤ ਦੇ ਜ਼ਿਲ੍ਹਾ ਸੂਰਤਗੜ੍ਹ ਦੀ ਤਹਿਸੀਲ ਮਿਰਜ਼ੇ ਵਾਲੇ ਦਾ ਪਿੰਡ ਸੀ। ਉਦੋਂ ਸ਼੍ਰੀ ਗੰਗਾਨਗਰ ਨਹੀਂ ਬਣਿਆ ਸੀ ਤੇ ਗੁਲਾਬੇਵਾਲਾ ਪਿੰਡ ਅਠਾਰਾਂ ਸੌ ਬਿਆਸੀ ਈਸਵੀ ਬਿਕਰਮੀ ਸੰਮਤ ਉੱਨੀ ਸੌ ਚਾਲੀ ਦੇ ਵਿੱਚ ਵਸਿਆ। ਜਦੋਂ ਨਹਿਰਾਂ ਨਿਕਲੀਆਂ ਤਾਂ ਗੁਲਾਬੇਵਾਲਾ ਐਫ ਮਾਈਨਰ ਤੇ ਹੋਣ ਕਰਕੇ ਇਸ ਦਾ ਨਾਮ ਗੁਲਾਬੇਵਾਲਾ ਪੱਚੀ ਐਫ ਪੈ ਗਿਆ। ਗੁਲਾਬੇ ਵਾਲੇ ਪਿੰਡ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਗੁਲਾਬੇਵਾਲਾ ਤੇ ਉਦੇਕਰਨ ਤੋਂ ਆ ਕੇ ਪਰਿਵਾਰ ਵਸੇ। ਇਹ ਬਰਾੜਾਂ ਦਾ ਪਿੰਡ ਹੈ। ਇਸ ਤੋਂ ਇਲਾਵਾ ਇੱਥੇ ਨਾਇਕ, ਮਜ਼੍ਹਬੀ ਸਿੱਖ, ਮੇਘਵਾਲ, ਬਾਣੀਏ, ਪੰਡਤ ਤੇ ਨਾਈ ਸਿੱਖ ਭਾਈਚਾਰਾ ਦੇ ਲੋਕ ਵਸਦੇ ਹਨ ਤੇ ਹਰ ਬੰਦੇ ਨੇ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਪਿੰਡ ਦੇ ਵਿੱਚ ਪੰਜ ਪੱਤੀਆਂ ਹਨ: ਪੱਤੀ ਉਦੇਕਰਨ, ਪੱਤੀ ਬਾਬੇ ਕੀ, ਪੱਤੀ ਟਹਿਲ ਸਿੰਘ, ਪੱਤੀ ਸੋਭਾ ਸਿੰਘ ਤੇ ਪੱਤੀ ਨੰਬਰਦਾਰਾਂ ਦੀ। ਗੁਲਾਬੇਵਾਲਾ, ਜਗਤੇਵਾਲਾ ਤੇ ਚੌਵੀ ਐਫ ਤਿੰਨਾਂ ਪਿੰਡਾਂ ਦੀ ਸਾਂਝੀ ਪੰਚਾਇਤ ਹੈ। ਬੇਸ਼ੱਕ ਸ਼ੁਰੂਆਤੀ ਸਮਾਂ ਮੁਸ਼ਕਲਾਂ ਭਰਿਆ ਸੀ, ਕਿਉਂਕਿ ਪਹਿਲਾਂ ਬਰਾਨੀ ਇਲਾਕਾ ਸੀ ਤੇ ਬਹੁਤ ਸਾਰੇ ਟਿੱਬੇ ਸਨ। ਪੀਣ ਵਾਲਾ ਪਾਣੀ ਅਰੈਣ ਪਿੰਡ ਵਿੱਚ ਇੱਕ ਢਾਬ ਸੀ, ਉੱਥੋਂ ਲੋਕ ਲੈ ਕੇ ਆਉਂਦੇ ਤੇ ਜਾਂ ਫਿਰ ਜੋ ਸਾਦਕੀ ਨਹਿਰ ਸੀ, ਜੋ ਵੰਡ ਮਗਰੋਂ ਲਹਿੰਦੇ ਪੰਜਾਬ ਵਿੱਚ ਰਹਿ ਗਈ, ਉੱਥੋਂ ਲੈ ਕੇ ਆਉਂਦੇ ਸਨ। ਆਵਾਜਾਈ ਲਈ ਵੀ ਕੋਈ ਜ਼ਿਆਦਾ ਸਾਧਨ ਨਹੀਂ ਸਨ। ਲੋਕ ਬਹਾਵਲਪੁਰ ਤੋਂ ਰੇਲ ਗੱਡੀ 'ਤੇ ਚੜ੍ਹ ਕੇ ਆਉਣਾ ਜਾਣਾ ਕਰਦੇ ਸਨ। ਫਿਰ ਜਦੋਂ ਗੰਗ ਕਨਾਲ ਨਹਿਰ ਨਿਕਲੀ ਤਾਂ ਇਸ ਏਰੀਏ ਦੀ ਨੁਹਾਰ ਬਦਲਣੀ ਸ਼ੁਰੂ ਹੋਈ। ਪਿੰਡ ਵਿੱਚ ਪੀਣ ਵਾਲੇ ਪਾਣੀ ਲਈ ਖੂਹ ਵੀ ਲਗਾਇਆ ਗਿਆ, ਜੋ ਅੱਜ ਵੀ ਪਿੰਡ ਵਾਸੀਆਂ ਨੇ ਸੰਭਾਲ ਕੇ ਰੱਖਿਆ ਹੋਇਆ ਹੈ, ਜੋ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇੱਕ ਵਾਰ ਦੱਸਦੇ ਹਨ ਕਿ ਬਹੁਤ ਜ਼ਿਆਦਾ ਕਾਲ ਪੈ ਗਿਆ ਤਾਂ ਮਹਾਰਾਜਾ ਗੰਗਾ ਸਿੰਘ ਦੀਆਂ ਤਿੰਨ ਚਾਰ ਸੌ ਗਾਵਾਂ ਲੈ ਕੇ ਉਹਨਾਂ ਦੇ ਬੰਦੇ ਪੱਠੇ ਤੂੜੀ ਦੀ ਤਲਾਸ਼ ਵਿੱਚ ਇਸ ਏਰੀਏ ਵਿੱਚ ਪਹੁੰਚੇ ਤਾਂ ਉਹ ਪਿੰਡ ਗੁਲਾਬੇਵਾਲਾ ਵਿੱਚ ਆ ਗਏ। ਉਸ ਸਮੇਂ ਭੰਮਾ ਸਿੰਘ ਤੇ ਜੋਰਾ ਸਿੰਘ ਨੰਬਰਦਾਰ, ਉਹਨਾਂ ਨੇ ਗਾਵਾਂ ਲਈ ਖੁੱਲ੍ਹੀ ਤੂੜੀ ਤੇ ਬੰਦਿਆਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਤੇ ਕਾਫੀ ਸਮਾਂ ਉਹ ਇੱਥੇ ਰਹੇ। ਜਦੋਂ ਉਹ ਵਾਪਸ ਗਏ ਤਾਂ ਮਹਾਰਾਜਾ ਗੰਗਾ ਸਿੰਘ ਨੇ ਪੁੱਛਿਆ ਕਿ ਇੰਨੇ ਕਾਲ ਵਿੱਚ ਤੁਸੀਂ ਕਿੱਥੇ ਰਹੇ? ਤਾਂ ਉਹਨਾਂ ਨੇ ਗੁਲਾਬੇ ਵਾਲੇ ਦੇ ਨੰਬਰਦਾਰਾਂ ਬਾਰੇ ਦੱਸਿਆ। ਤਾਂ ਫਿਰ ਮਹਾਰਾਜਾ ਗੰਗਾ ਸਿੰਘ ਖੁਦ ਗੁਲਾਬੇਵਾਲਾ ਪਿੰਡ ਦੇ ਵਿੱਚ ਆਏ ਤੇ ਜੋਰਾ ਸਿੰਘ ਤੇ ਭੰਮਾ ਸਿੰਘ ਨੰਬਰਦਾਰ ਦੇ ਘਰ ਰਾਤ ਠਹਿਰੇ। ਪਰਿਵਾਰ ਦੱਸਦਾ ਹੈ ਕਿ ਉਦੋਂ ਮਹਾਰਾਜਾ ਜੀ ਪੰਜਾਹ ਪੰਜਾਹ ਤੋਲੇ ਦੇ ਸੋਨੇ ਦੇ ਦੋ ਕੰਗਣ ਤੇ ਇੱਕ ਪੱਗ ਦੇ ਕੇ ਗਏ ਸਨ। ਉਸੇ ਸਮੇਂ ਹੀ ਪਿੰਡ ਗੁਲਾਬੇਵਾਲਾ ਨੂੰ ਸਰਕਾਰੀ ਸਕੂਲ ਅਤੇ ਹਸਪਤਾਲ ਦੇ ਕੇ ਗਏ। ਪਿੰਡ ਗੁਲਾਬੇਵਾਲਾ ਵਿੱਚ ਉੱਨੀ ਸੌ ਅਠੱਤੀ ਵਿੱਚ ਸਕੂਲ ਬਣ ਗਿਆ ਸੀ ਅਤੇ ਤਕਰੀਬਨ ਉਦੋਂ ਹੀ ਡਿਸਪੈਂਸਰੀ ਬਣ ਗਈ ਸੀ। ਪਿੰਡ ਵਾਸੀ ਦੱਸਦੇ ਹਨ ਕਿ ਉਸ ਸਮੇਂ ਉਪ ਤਹਿਸੀਲ ਫਰੀਦਸਰ, ਜੋ ਹੁਣ ਕੇਸਰੀ ਸਿੰਘਪੁਰ ਹੈ, ਵਿੱਚ ਹਸਪਤਾਲ ਨਹੀਂ ਹੁੰਦਾ ਸੀ। ਉਦੋਂ ਗੁਲਾਬੇਵਾਲਾ ਡਿਸਪੈਂਸਰੀ ਹੁੰਦੀ ਸੀ। ਫਿਰ ਇਸ ਏਰੀਏ ਦੇ ਵਿੱਚ ਬੈਂਕ ਨੇ ਸਰਵੇ ਕੀਤਾ, ਬੈਂਕ ਦੇ ਲੈਣ ਦੇਣ ਕਰਨ ਲਈ ਕਿਹੜੇ ਪਿੰਡਾਂ ਦੇ ਵਿੱਚ ਨਕਦੀ ਜ਼ਿਆਦਾ ਹੈ, ਤਾਂ ਉਸ ਲਈ ਵੀ ਗੁਲਾਬੇਵਾਲਾ ਪਿੰਡ ਚੁਣਿਆ ਗਿਆ ਤੇ ਸ਼ੁਰੂਆਤ ਵਿੱਚ ਬੁੱਧਵਾਰ ਤੇ ਸ਼ਨੀਵਾਰ ਦੋ ਦਿਨ ਬੈਂਕ ਖੁੱਲ੍ਹਦਾ ਸੀ ਤੇ ਫਿਰ ਹੌਲੀ ਹੌਲੀ ਕਰਕੇ ਰੋਜ਼ਾਨਾ ਖੁੱਲ੍ਹਣ ਲੱਗਿਆ। ਇਹ ਉਹੀ ਬੈਂਕ ਆ ਦੋਸਤੋ, ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪੁਰਾਣੀਆਂ ਇਮਾਰਤਾਂ ਦੇ ਵਿੱਚੋਂ ਉੱਨੀ ਸੌ ਬਿਆਲੀ ਦੀ ਬਣੀ ਹੋਈ ਧਰਮਸ਼ਾਲਾ ਪਿੰਡ ਦੇ ਵਿੱਚ ਅੱਜ ਵੀ ਬੜੀ ਸੋਹਣੀ ਹਾਲਤ ਦੇ ਵਿੱਚ ਮੌਜੂਦ ਹੈ ਤੇ ਇੱਥੇ ਪਿੰਡ ਵਾਸੀ ਇਕੱਠੇ ਹੁੰਦੇ ਹਨ ਤੇ ਗੱਲਾਂ ਬਾਤਾਂ ਚੱਲਦੀਆਂ ਹਨ ਤੇ ਪਿੰਡ ਦੇ ਸਾਂਝੇ ਕੰਮਾਂ ਦੀਆਂ ਯੋਜਨਾਵਾਂ ਹੁੰਦੀਆਂ ਹਨ। ਪਿੰਡ ਦੇ ਵਿੱਚ ਕੁਝ ਪੁਰਾਣੇ ਦਰਵਾਜ਼ੇ ਅੱਜ ਵੀ ਮੌਜੂਦ ਹਨ। ਪਿੰਡ ਗੁਲਾਬੇਵਾਲਾ ਦੀ ਤਕਰੀਬਨ ਸਾਢੇ ਕੁ ਗਿਆਰਾਂ ਸੌ ਵੋਟ ਹੈ। ਚਾਰ ਮਰੱਬੇ ਪੰਦਰਾਂ ਕਿੱਲੇ ਰਿਹਾਇਸ਼ੀ ਰਕਬਾ ਤੇ ਢਾਈ ਸੌ ਮਰੱਬਾ ਨੌ ਮੋਘਿਆਂ ਤੇ ਵਾਹੀਯੋਗ ਜ਼ਮੀਨ ਹੈ। ਇੱਥੇ ਮੁੱਖ ਫਸਲਾਂ ਕਣਕ, ਜੌਂ, ਛੋਲੇ, ਸਰ੍ਹੋਂ, ਮੂੰਗੀ, ਗਵਾਰਾ, ਨਰਮਾ ਆਦਿ ਹੁੰਦੇ ਹਨ। ਪਿੰਡ ਵਾਸੀ ਧਾਰਮਿਕ ਬਿਰਤੀ ਵਾਲੇ ਹਨ ਤੇ ਪਿੰਡ ਵਿੱਚ ਗੁਰਦੁਆਰਾ ਸਾਹਿਬ ਅਤੇ ਇੱਕ ਬਾਬਾ ਰਾਮਦੇਵ ਜੀ ਦਾ ਮੰਦਰ ਹੈ। ਪਿੰਡ ਵਿੱਚ ਪੜ੍ਹਾਈ ਲਈ ਆਂਗਣਵਾੜੀ, ਪ੍ਰਾਇਮਰੀ ਸਕੂਲ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਨ। ਪੀਣ ਵਾਲੇ ਪਾਣੀ ਲਈ ਵਾਟਰ ਵਰਕਸ, ਬੈਂਕਿੰਗ ਸਹੂਲਤਾਂ ਲਈ ਬੈਂਕ, ਪੰਚਾਇਤ ਘਰ, ਡਾਕ ਘਰ, ਪਟਵਾਰਖਾਨਾ, ਹਸਪਤਾਲ ਅਤੇ ਪਸ਼ੂ ਹਸਪਤਾਲ, ਤਕਰੀਬਨ ਸਾਰੀਆਂ ਸਹੂਲਤਾਂ ਪਿੰਡ ਗੁਲਾਬੇਵਾਲਾ ਦੇ ਵਿੱਚ ਮੌਜੂਦ ਹਨ। ਪਿੰਡ ਦੇ ਵਿੱਚ ਦੋ ਛੱਪੜ ਹਨ। ਪਿੰਡ ਦੇ ਪੁਰਾਣੇ ਪਿੱਪਲ ਤੇ ਬੋਹੜ ਪਿੰਡ ਦੀ ਸੁੰਦਰਤਾ ਵਿੱਚ ਆਪਣਾ ਵੱਖਰਾ ਯੋਗਦਾਨ ਪਾਉਂਦੇ ਹਨ। ਪਿੰਡ ਗੁਲਾਬੇਵਾਲਾ ਬੜੇ ਵਧੀਆ ਨਕਸ਼ੇ ਦੇ ਨਾਲ ਬਣਿਆ ਹੋਇਆ ਹੈ। ਪਿੰਡ ਦੀ ਕਿਸੇ ਵੀ ਫਿਰਨੀ ਤੋਂ ਅੰਦਰ ਵੜੀਏ ਤਾਂ ਹਰ ਗਲੀ ਪਿੰਡ ਦੀ ਸੱਥ ਤੱਕ ਪਹੁੰਚਦੀ ਹੈ। ਪਿੰਡ ਗੁਲਾਬੇਵਾਲਾ ਤੋਂ Sardar Baldev Singh retired brigadier, Sardar Kirpal Singh D Y S P, Sardar Charanjit Singh assistant director agriculture, Sardar Sukhjit Singh central warehouse manager, Sardar Bakhtawar Singh Sidhu retired director agriculture ਨੇ ਵੱਖ-ਵੱਖ ਵੱਡੇ ਅਹੁਦਿਆਂ 'ਤੇ ਸੇਵਾਵਾਂ ਦੇ ਕੇ ਆਪਣੇ ਪਿੰਡ ਦੇ ਨਾਮ ਰੋਸ਼ਨ ਕੀਤਾ ਹੈ। ਪਿੰਡ ਗੁਲਾਬੇਵਾਲਾ ਤੋਂ ਸਰਦਾਰ ਹਰਿੰਦਰ ਸਿੰਘ ਹੋਰਾਂ ਨੇ ਛੋਟੇ ਸਕੇਲ ਤੋਂ ਡੇਅਰੀ ਕਿੱਤੇ ਦੀ ਸ਼ੁਰੂਆਤ ਕਰਕੇ ਅੱਜ ਤਕਰੀਬਨ ਤਿੰਨ ਸੌ ਗਾਵਾਂ ਦਾ ਫਾਰਮ ਚਲਾ ਰਹੇ ਹਨ। ਗੁਲਾਬੇਵਾਲਾ ਪਿੰਡ ਦੇ ਜੰਮਪਲ ਲੋਕਾਂ ਨੇ ਖੂਬ ਤਰੱਕੀ ਕੀਤੀ ਹੈ। ਪੰਜਾਬੀ ਫਿਲਮਾਂ ਦੇ ਲੇਖਕ ਤੇ ਨਿਰਦੇਸ਼ਕ ਜਗਦੀਪ ਸਿੱਧੂ ਦੇ ਪਰਿਵਾਰ ਦਾ ਵੀ ਪਿਛਲਾ ਪਿੰਡ ਗੁਲਾਬੇਵਾਲਾ ਹੈ। ਪਿੰਡ ਤੋਂ ਉੱਠ ਕੇ ਚਾਹੇ ਅੱਜ ਕੰਮ ਧੰਦਿਆਂ ਦੇ ਲਈ ਗੁਲਾਬੇਵਾਲਾ ਪਿੰਡ ਦੇ ਲੋਕ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਇਲਾਵਾ ਵਿਦੇਸ਼ਾਂ ਵਿੱਚ ਵੀ ਵੱਸਦੇ ਹਨ, ਪਰ ਹਰ ਸਮੇਂ ਅਰਦਾਸ ਇਹੀ ਕਰਦੇ ਨੇ ਕਿ ਉਹਨਾਂ ਦਾ ਪਿੰਡ ਗੁਲਾਬੇਵਾਲਾ ਗੁਲਾਬ ਦੀ ਤਰ੍ਹਾਂ ਖਿੜਿਆ ਰਹੇ ਤੇ ਮਹਿਕਾਂ ਵੰਡਦਾ ਰਹੇ। ਸੋ ਦੋਸਤੋ, ਇਹ ਸੀ ਪਿੰਡ ਗੁਲਾਬੇਵਾਲਾ ਪੱਚੀ ਐਫ ਦੀ ਵੀਡੀਓ। ਵੀਡੀਓ ਕਰਦਿਆਂ ਜ਼ਰੂਰ ਕੁਝ ਕਮੀਆਂ ਵੀ ਰਹਿ ਗਈਆਂ ਹੋਣਗੀਆਂ, ਪਰ ਸਾਡੀ ਇਸ ਕੋਸ਼ਿਸ਼ ਨੂੰ ਤੁਸੀਂ ਜ਼ਰੂਰ ਹੱਲਾਸ਼ੇਰੀ ਦੇਣੀ। ਪਿੰਡ ਗੁਲਾਬੇਵਾਲਾ ਦੀ ਜਾਣਕਾਰੀ ਸਰਦਾਰ ਬਖਤਾਵਰ ਸਿੰਘ ਸਿੱਧੂ ਹੋਰਾਂ ਦੀ ਕਿਤਾਬ ਸਿੱਧੂ ਵੰਸ਼ ਅਤੇ ਪਿੰਡ ਵਾਸੀਆਂ ਤੋਂ ਹਾਸਲ ਕੀਤੀ ਗਈ ਹੈ। ਅਸੀਂ ਸਾਰੇ ਨਗਰ ਨਿਵਾਸੀ ਗੁਲਾਬੇਵਾਲਾ ਅਤੇ ਵੀਰ ਹਰਵੀਰ ਬਰਾੜ, ਜਿਨ੍ਹਾਂ ਨੇ ਵੀਡੀਓ ਕਰਨ ਦੇ ਵਿੱਚ ਸਹਿਯੋਗ ਦਿੱਤਾ ਅਤੇ ਇਹ ਵੀਡੀਓ ਕਰਨ ਦਾ ਸਬੱਬ ਵੀਰ ਗਲੈਕਸੀ ਬਰਾੜ ਕਰਕੇ ਸੰਭਵ ਹੋਇਆ, ਅਸੀਂ ਆਪਣੇ ਅਦਾਰੇ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵੀਡੀਓ ਚੰਗੀ ਲੱਗੀ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਲਾਜ਼ਮੀ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਕੁਲਵਿੰਦਰ ਸੰਧੂ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।